ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ 2024 ਦੇ ਬਜਟ ਦਾ ਪਹਿਲਾ ਸੈਸ਼ਨ ਸ਼ੁਰੂ ਹੋਇਆ। ਉਸ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਂਸਦ, ਗੱਲ ਕਰਦੇ ਹਾਂ ਮੀਤ ਹੇਅਰ, ਰਾਜ ਚੱਬੇਵਾਲ ਅਤੇ ਮਾਲਵਿੰਦਰ ਕੰਗ, ਇਹਨਾਂ ਤਿੰਨਾਂ ਸਾਂਸਦਾਂ ਨੂੰ ਚੁਣ ਕੇ ਪੰਜਾਬ ਦੇ ਲੋਕਾਂ ਨੇ ਭੇਜਿਆ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਸੋਲਵ ਕਰਵਾਓ, ਸੁਲਝਾਓ। ਲੇਕਿਨ ਕੱਲ ਜਿਵੇਂ ਹੀ 2024 ਦੇ ਬਜਟ ਦਾ ਪਹਿਲਾ ਸੈਸ਼ਨ ਸ਼ੁਰੂ ਹੋਇਆ, ਸਾਰਿਆਂ ਰਾਜਾਂ ਨੂੰ ਡਿਵੈਲਪਮੈਂਟ ਵਾਸਤੇ ਬੜੇ ਵੱਡੇ ਵੱਡੇ ਪੈਕੇਜ ਮਿਲੇ। ਲੇਕਿਨ ਜੇ ਗੱਲ ਕਰੀਏ ਸੰਜੇ ਸਿੰਘ ਦੀ, ਉਹ ਵੀ ਰਾਜ ਸਭਾ ਦੇ ਮੈਂਬਰ ਨੇ ਆਮ ਆਦਮੀ ਪਾਰਟੀ ਦੇ, ਰਾਘਵ ਚੱਢਾ ਵੀ, ਯਾਨੀ ਕਿ 5 ਤੋਂ 6 ਸਾਂਸਦ ਆਪਣੇ ਕੱਲ ਸੰਸਦ ਭਵਨ ਵਿੱਚ ਬੈਠੇ ਹੋਏ ਸੀ। ਲੇਕਿਨ ਜੇ ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਸ਼ੇਰ ਸਿੰਘ ਘੁਬਾਇਆ ਅਤੇ ਜਿੰਨੇ ਵੀ ਸਾਂਸਦ ਚੁਣੇ ਗਏ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਦੋਂ ਉਹਨਾਂ ਨੇ ਬਜਟ ਨੂੰ ਪੜ੍ਹਿਆ, ਬਜਟ ਦੇ ਖੁਲਾਸੇ ਹੋਏ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਹੋਈ, ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਿਆ 2024 ਦੇ ਬਜਟ ਦੇ ਵਿੱਚ, ਉਹਨਾਂ ਨੇ ਨਾਅਰੇਬਾਜ਼ੀ ਕੀਤੀ। ਲੇਕਿਨ ਜਿਹੜੇ ਆਪਣੇ ਸਾਂਸਦ ਸੀ ਆਮ ਆਦਮੀ ਪਾਰਟੀ ਦੇ, ਚਾਹੇ ਉਹ ਦਿੱਲੀ ਦੇ ਹੋਣ, ਚਾਹੇ ਉਹ ਪੰਜਾਬ ਦੇ ਹੋਣ, ਉਹ ਸਕੇ ਬਣ ਗਏ ਅਰਵਿੰਦ ਕੇਜਰੀਵਾਲ ਦੇ। ਉਹਨਾਂ ਨੇ ਬਾਹਰ ਆ ਕੇ ਨਾਅਰੇ ਲਗਾਏ ਕਿ ਸੀਬੀਆਈ ਅਤੇ ਈਡੀ ਨੇ ਮਿਲ ਕੇ ਅਰਵਿੰਦ ਕੇਜਰੀਵਾਲ ਨੂੰ ਝੂਠੇ ਕੇਸਾਂ ਵਿੱਚ ਫਸਾਇਆ ਹੋਇਆ ਹੈ। ਉਹ ਰਿਹਾਈ ਦੀ ਮੰਗ ਕਰਦੇ ਰਹੇ, ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜਾ ਬਜਟ ਹੈ 2024 ਦਾ ਪਹਿਲਾ ਸੈਸ਼ਨ, ਉਸ ਦੇ ਵਿੱਚ ਪੇਸ਼ ਕਰਦੀ ਰਹੀ। ਇਧਰ ਇਹ 6-7 ਜਣੇ ਅਰਵਿੰਦ ਕੇਜਰੀਵਾਲ ਦਾ ਹੀ ਰਾਗ ਅਲਾਪਦੇ ਰਹੇ। ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਪੈਕੇਜਾਂ ਤੇ ਇਹਨਾਂ ਤਿੰਨਾਂ ਸਾਂਸਦਾਂ ਨੇ ਬਿਲਕੁਲ ਗੱਲ ਨਹੀਂ ਕੀਤੀ। ਆਖਰ ਇਹ ਸਕੇ ਨੇ ਤੇ ਅਰਵਿੰਦ ਕੇਜਰੀਵਾਲ ਦੇ, ਨਾ ਕਿ ਪੰਜਾਬ ਦੇ। ਮੀਤ ਹੇਅਰ, ਰਾਜਕੁਮਾਰ ਚੱਬੇਵਾਲ, ਮਾਲਵਿੰਦਰ ਕੰਗ, ਰਾਘਵ ਚੱਢਾ, ਸੰਜੇ ਸਿੰਘ, ਇਹ ਸਾਰੇ ਦੇ ਸਾਰੇ ਬਾਹਰ ਲੋਕ ਸਭਾ ਦੇ ਸੰਸਦ ਭਵਨ ਦੇ ਤਖਤੀਆਂ ਲੈ ਕੇ ਖੜ ਗਏ। CBI, EDI, sorry, CBI, ED, CBI, ED ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਨੂੰ ਰਿਹਾ ਕਰੋ, ਇਸ ਤਰ੍ਹਾਂ ਦੇ ਨਾਅਰੇ ਲਗਾਉਂਦੇ ਰਹੇ। ਲੇਕਿਨ ਪੰਜਾਬ ਦੇ ਵਿੱਚੋਂ ਮੁੱਖ ਮੰਤਰੀ ਜਾਂ ਹੋਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਵਰਗੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੇ ਇੱਥੇ ਬੰਦ ਕਮਰੇ ਏਸੀਆਂ 'ਚ ਬੈਠ ਕੇ ਪਲਟਵਾਰ ਕੀਤੇ ਭਾਰਤੀ ਜਨਤਾ ਪਾਰਟੀ ਤੇ। ਤੇ ਜਿਹੜੇ 6-7 ਜਿਨ੍ਹਾਂ ਨੂੰ ਮਾਣ ਸੀ ਜਿਨ੍ਹਾਂ ਦਾ ਮਾਣ ਸੀ ਪੰਜਾਬ ਦੇ ਲੋਕਾਂ ਦਾ ਕਿ ਇਹ ਸਮਥਿੰਗ ਕਰਨਗੇ ਪੰਜਾਬ ਦੇ ਲੋਕਾਂ ਵਾਸਤੇ, ਲੇਕਿਨ ਕਾਂਗਰਸ ਪਾਰਟੀ ਨੇ ਜਿਹੜਾ ਪੱਤਾ ਖੇਡਣਾ ਸੀ ਖੇਡ ਦਿੱਤਾ। ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ ਅਤੇ ਵਿਰੋਧ ਵੀ ਕੀਤਾ 2024 ਦੇ ਬਜਟ ਦਾ, ਲੇਕਿਨ ਇਹਨਾਂ ਪੰਜਾਬ ਦੇ ਸਾਂਸਦਾਂ ਨੇ ਡੱਕਾ ਨਹੀਂ ਭੋਰਿਆ। ਇਹਨਾਂ ਨੇ ਸਿਰਫ ਗੱਲ ਕੀਤੀ ਹੈ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ। ਅਰਵਿੰਦ ਕੇਜਰੀਵਾਲ ਦਾ ਰਿਹਾਈ ਦਾ ਮਾਮਲਾ ਉਹ ਤਾਂ ਸੁਪਰੀਮ ਕੋਰਟ ਦੇ ਕੋਲ ਹੈ, ਉਹ ਹਰੀ ਝੰਡੀ ਦਿੰਦੀ ਹੈ ਜਾਂ ਨਹੀਂ ਦਿੰਦੀ, ਉਸ ਦਾ ਬਜਟ ਦੇ ਨਾਲ ਕੀ ਲੈਣਾ ਦੇਣਾ। ਐਟ ਲੀਸਟ ਜਿੰਨੇ ਵੀ ਸਾਂਸਦ ਪੰਜਾਬ ਦੇ ਵਿੱਚੋਂ ਚੁਣੇ ਗਏ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ, ਪੰਜਾਬ ਦੇ ਪੈਕਸ ਤੇ ਗੱਲ ਕਰਨੀ, ਪੰਜਾਬ ਦੇ ਕਿਸਾਨਾਂ ਬਾਰੇ ਗੱਲ ਕਰਨੀ, ਪੰਜਾਬ ਦੀ ਐਮਐਸਪੀ ਬਾਰੇ ਗੱਲ ਕਰਨੀ। ਨਾ, ਬਿਲਕੁਲ ਨਹੀਂ ਹੋਇਆ। ਕੇਜਰੀਵਾਲ, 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 ਈਡੀ, ਈਡੀ ਤੇ ਸੀਬੀਆਈ ਨੂੰ ਹੀ ਕੋਸਦੇ ਰਹਿ ਗਏ। ਇਹ ਜਿਹੜੇ ਸਾਂਸਦ ਬਣੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਹ ਬਾਹਰ ਨਾਅਰੇ ਲਿਖਾਉਂਦੇ ਰਹੇ ਕੇਜਰੀਵਾਲ ਦੇ ਹੱਕ ਦੇ ਵਿੱਚ। ਪੰਜਾਬ ਦੀ ਇਹਨਾਂ ਸਾਂਸਦਾਂ ਨੇ ਕੋਈ ਵੀ ਗੱਲ ਨਹੀਂ ਕੀਤੀ। ਦੂਸਰੇ ਪਾਸੇ ਭਾਵੇਂ ਬੀਬੀ ਹਰਸਿਮਰਤ ਕੌਰ ਬਾਦਲ ਹੋਵੇ, ਚਾਹੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਸਾਂਸਦ ਨੇ, ਉਹਨਾਂ ਨੇ ਡਟ ਕੇ ਵਿਰੋਧ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਅਤੇ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਿਆ, ਮਤਰੇਈ ਮਾਂ ਵਾਲਾ ਵਿਵਹਾਰ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ। ਧੰਨਵਾਦ।